ਕਿੰਨਾ ਕ ਜਿਹੜਾ ਹੰਗਾਰਾ ਮਿਲ ਗਿਆ ਉਹਨਾਂ ਦੀ ਵੀਰ ਜੀ ਆਪ ਜੀ ਨੇ ਦੇਖ ਹੀ ਲਿਆ ਬਹੁਤ ਵਧੀਆ ਹੰਗਾਰਾ ਸੀਗਾ ਬਹੁਤ ਭਰਮੇ ਇਕੱਠ ਹੋਇਆ ਸਾਡੇ ਪਿੰਡ ਬਹੁਤ ਵਧੀਆ ਲੋਕਾਂ ਦਾ ਰਿਸਪੌਂਸ ਬਹੁਤ ਵਧੀਆ ਵੀਰੇ ਬਹੁਤ ਵਧੀਆ ਇੱਥੋਂ ਅਸੀਂ ਵਿਕਰਮਜੀਤ ਖਾਲਸਾ ਜੀ ਨੂੰ ਲੀਡ ਦਿਵਾਵਾਂਗੇ ਵੱਧ ਤੋਂ ਵੱਧ ਵੋਟਾਂ ਤੇ ਜਿਤਾ ਕੇ ਭੇਜਾਂਗੇ ਜੀ ਉਹਨਾਂ ਨੂੰ ਆਓ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੜਪਵਾ ਪਿੰਡ ਹਲਕਾ ਸਾਨੇ ਵਾਲ ਦੇ ਵਿੱਚ ਬਿਕਰਮਜੀਤ ਸਿੰਘ ਖਾਲਸਾ ਜੀ ਸਰਦਾਰ ਸੰਜੀਤ ਸਿੰਘ ਢਿੱਲੋਂ ਸਰਦਾਰ ਸੰਤਾ ਸਿੰਘ ਅਮਿਤਪੁਰ ਜੀ ਇਥੇ ਸਾਡੇ ਕੱਠ ਦੇ ਵਿੱਚ ਪਹੁੰਚੇ ਨੇ ਕਿ ਅਸੀਂ ਉਹਨਾਂ ਨੂੰ ਪੂਰਾ ਵਿਸ਼ਵਾਸ ਦਵਾਇਆ ਕਿ ਅਸੀਂ ਬਿਕਰਮਜੀਤ ਖਾਲਸਾ ਨੂੰ ਆਪਣੇ ਪਿੰਡੋਂ ਬਹੁਤ ਵੋਟਾਂ ਦੇ ਨਾਲ ਜਿਤਾ ਕੇ ਭੇਜਾਂਗੇ ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਭਗਵਾਨ ਦਮਨ ਨੇ ਝੂਠੇ ਲਾਰੇ ਝੂਠੇ ਵਾਅਦੇ ਕੀਤੇ ਨੇ ਕਿਉਂ ਬੀਬੀਆਂ ਨੇ ਉਹਨਾਂ ਨੇ ਵਾਅਦਾ ਕੀਤਾ ਸੀ ਅਸੀਂ 1000 5000 ਰੁਪਏ ਦਵਾਂਗੇ ਪਰ ਉਹਨਾਂ ਨੇ ਕੋਈ ਵੀ ਸਕੀਮ ਬੀਬੀਆਂ ਨੂੰ ਨਹੀਂ ਦਿੱਤੀ ਹੈਗੀ ਹਰ ਇੱਕ ਸਕੀਮ ਜਿਹੜੀ ਸੀ ਉਹਨਾਂ ਨੇ ਸਾਤੋਂ ਖੋਈ ਆ ਗਰੀਬਾਂ ਦਾ ਬਹੁਤ ਭਗਵੰਤ ਮਾਨ ਨੇ ਧੱਕਾ ਕੀਤਾ ਆ ਕਿ ਜਿਹੜੀ ਆਉਣ ਵਾਲੀ ਚੋਣ ਆ 1 ਜੂਨ ਵੋਟਾਂ ਪੈਣਗੀਆਂ ਉਹ ਸਰਬ ਨੇ ਅਕਾਲੀ ਦਲ ਵਿਕਰਮਜੀਤ ਸਿੰਘ ਖਾਲਸਾ ਨੂੰ ਅਸੀਂ ਵੋਟਾਂ ਪਾਉਣੀਆਂ ਆ ਆਪਾਂ ਭਗਵੰਤ ਮਾਨ ਨੂੰ ਸਾਡੇ ਅਸੀਂ ਕੋਈ ਵੋਟ ਨਹੀਂ ਪਾਉਣੀ ਹੈਗੀ ਕਿ ਉਹਨਾਂ ਨੇ ਸਾਡੇ ਨਾਲ ਝੂਠੇ ਵਾਅਦੇ ਤੇ ਝੂਠੇ ਇਲਾਰੇ ਕੀਤੇ ਇਹ ਹੋਰ ਵੀ ਉਮੀਦਵਾਰ ਮੈਦਾਨ ਦੇ ਵਿੱਚ ਸਾਨੂੰ ਤਾਂ ਵੀਰ ਜੀ ਆਪਣੇ ਪਤਾ ਹੈ ਬਈ ਸ਼ਰਮਣੇ ਅਕਾਲੀ ਦਲ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਅਕਾਲੀ ਦਲ ਦੇ ਨਾਲ ਜੁੜੇ ਹੋਏ ਆ ਅਕਾਲੀ ਦਲ ਬਾਰੇ ਸਾਨੂੰ ਪਤਾ ਬਾਕੀ ਸਾਨੂੰ ਬਾਕੀ ਲਾਉਂਦੇ ਨੇ ਲਾਰੇ ਲਾ ਕੇ ਚੱਲ ਜਾਂਦੇ ਨੇ ਅਸੀਂ ਸ਼ਰਮਣੇ ਅਕਾਲੀ ਦਲ ਦੇ ਨਾਲ ਆ ਮੋਢੇ ਨਾਲ ਮੁੰਡਾ ਜੋੜ ਕੇ ਬਿਕਰਮਜੀਤ ਸਿੰਘ ਖਾਲਸਾ ਦੇ ਨਾਲ ਖੜੇ ਆ ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਸੀ ਪਾਵਾਂ ਅਹ ਦੇਖੋ ਤੁਸੀਂ ਜਿੱਦਾਂ ਦੇਖ ਹੀ ਲਿਆ ਬਹੁਤ ਸੋਹਣਾ ਬਹੁਤ ਵਧੀਆ ਹੰਗਾਰਾ ਮਿਲਿਆ ਆ ਸਾਡੇ ਪਿੰਡ ਦੇ ਵਿੱਚ ਅਸੀਂ ਇਕੱਠ ਰੱਖਿਆ ਸੀਗਾ 7:30 ਤੋਂ 8:00 ਵਜੇ ਤੱਕ ਦਾ ਸਮਾਂ ਸੀ ਲੋਕ ਅ ਉਹ ਸਮੇਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਬੀਬੀਆਂ ਨੇ ਰੋਟੀ ਪਾਣੀ ਵੀ ਕਰਨਾ ਹੁੰਦਾ ਘਰ ਦਾ ਠੀਕ ਹੈ ਪਰ ਫਿਰ ਵੀ ਲੋਕਾਂ ਨੇ ਮਤਲਬ ਜਿਹੜੇ ਆ ਕੇ ਬੈਠ ਕੇ ਕਿਰਾ ਕੋਈ ਹੱਲਿਆ ਨਹੀਂ ਹੈਗਾ ਤੇ ਇਕੱਠ ਵੱਧਾ ਹੀ ਰਿਹਾ ਸਮਾਂ ਦੀ ਤੇ ਅਸੀਂ ਪੂਰਾ ਭਰੋਸਾ ਦਵਾਉਣੇ ਆ ਕਿ ਸਾਡੇ ਪਿੰਡੋਂ ਅਸੀਂ ਪੂਰਾ ਸਮਰਥਨ ਦਵਾਂਗੇ ਅਕਾਲੀ ਦਲ ਨੂੰ ਤੇ ਬਹੁਤ ਵੱਡੇ ਫਰਕ ਨਾਲ ਜਿਹੜੀ ਆ ਜਿੱਤ ਅਕਾਲੀ ਦਲ ਦੀ ਉਹ ਸਾਡੇ ਪਿੰਡੋਂ ਹੋਊਗੀ ਤੇ ਅਵਾ ਦੇ بہت ہی ستکار بزرگوں نوجوانوں میری بہنوں کو بتاؤ پیارے بچے واحو جی کا خالس واحد جی کی فتح میں سب سے پہلے سارا کے نواسیاں بھی اس گل کی مبارکی چاہتا ہے کہ تا اب تک دے کے

گرنا ہوئے ماحول کے دوران سرید پوری اور میں رہنمائی کے دورے پہ آپ سال لگا کے گلام باتیں چٹکڑے تالیاں ہاتھے مشکل یہ جائے کہ پرکار پرتاش بادل پہلی میٹنگ چ ساریا سکیم لگی تیوی کانگریس پارٹی سارے بندے ٹک گئے دو کن بندے کو رہ گئے ہیں ہر روز یہ بندے جی جا رہے ہیں <pantry breakingasta> ہم کسی موقع دے کے دیکھ لکالی دل کے پارٹی سر کے پرانی تھوڑی پارٹی ہے